ਪੁਲਿਸ ਵਰਦੀ 'ਚ ਮੂੰਹ ਬੰਨ੍ਹ ਕੇ ਖੜੀ ਇਹ ਔਰਤ ਆਪਣੇ ਆਪ ਨੂੰ ਆਈਪੀਐਸ ਅਧਿਕਾਰੀ ਦੱਸ ਰਹੀ ਸੀ, ਜਿਸ ਨੂੰ ਥਾਣਾ ਭਿੱਖੀਵਿੰਡ ਦੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਦਰਅਸਲ ਜ਼ਿਲ੍ਹਾ ਤਰਨਤਾਰਨ ਦੇ ਥਾਣਾ ਭਿੱਖੀਵਿੰਡ ਦੀ ਪੁਲਿਸ ਦੇ ਕੋਲ ਨਾਕਾਬੰਦੀ ਦੌਰਾਨ ਇੱਕ ਅਜਿਹਾ ਕੇਸ ਸਾਹਮਣੇ ਆਇਆ ਹੈ, ਜਿਸ ਵਿੱਚ ਪੁਲਿਸ ਵਰਦੀ 'ਚ ਇੱਕ ਮਹਿਲਾ ਨੇ ਨਾਕੇ ਤੇ ਮੌਜੂਦ ਪੁਲਿਸ ਅਧਿਕਾਰੀ ਉੱਤੇ ਆਪਣੇ ਆਪ ਨੂੰ ਆਈਪੀਐਸ ਅਧਿਕਾਰੀ ਦੱਸ ਕੇ ਰੋਹਬ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਬੋਲਬਾਣੀ ਤੋਂ ਪੁਲਿਸ ਨੂੰ ਸ਼ੱਕ ਹੋਇਆ ਤਾਂ ਪੁਲਿਸ ਨੇ ਫੌਰੀ ਕਾਰਵਾਈ ਕਰਦਿਆਂ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ। ਫੜੀ ਗਈ ਨਕਲੀ ਆਈਪੀਐਸ ਅਧਿਕਾਰੀ ਦੀ ਪਹਿਚਾਣ ਸਿਮਰਜੀਤ ਕੌਰ ਵਜੋਂ ਹੋਈ ਹੈ। ਪੁਲਿਸ ਨੇ ਉਕਤ ਮਹਿਲਾ ਨੂੰ ਗ੍ਰਿਫਤਾਰ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਕੋਈ ਜਾਲੀ ਆਈਪੀਐਸ ਅਫਸਰ ਜਿਹੜੀ ਆ ਪੁਲਿਸ ਮੁਲਾਜ਼ਮ ਫੜੀ ਆ ਸਰ, ਕੀ ਕਾਰਵਾਈ ਜਿਹੜੀ ਆ ਭਿੱਖੀਵਿੰਡ ਪੁਲਿਸ ਵੱਲੋਂ ਕੀਤੀ ਜਾ ਰਹੀ?
ਇਹ ਨਾ ਜੀ ਸਿਮਰਨਜੀਤ ਕੌਰ ਨਾਮ ਦੀ ਇੱਕ ਲੜਕੀ ਆ, ਜਿਸ ਨੇ ਯੂਨੀਫਾਰਮ ਪਾਈ ਹੋਈ ਆ, ਆਈਪੀਐਸ ਦਾ ਬੈਜ ਲਗਾਇਆ ਵਾ। ਉਸ ਦੀ ਜਿਹੜੀ ਅਸੀਂ ਤਸਦੀਕ ਕਰ ਰਹੇ ਆ।
ਹਾਂਜੀ ਸਰ, ਕੋਈ ਜਾਲੀ ਆਈਪੀਐਸ ਅਫਸਰ ਜਿਹੜੀ ਆ ਪੁਲਿਸ ਮੁਲਾਜ਼ਮ ਫੜੀ ਆ ਸਰ, ਕੀ ਕਾਰਵਾਈ ਜਿਹੜੀ ਆ ਭਿੱਖੀਵਿੰਡ ਪੁਲਿਸ ਵੱਲੋਂ ਕੀਤੀ ਜਾ ਰਹੀ?
ਇਹ ਨਾ ਜੀ ਸਿਮਰਨਜੀਤ ਕੌਰ ਨਾਮ ਦੀ ਇੱਕ ਲੜਕੀ ਆ, ਜਿਸ ਨੇ ਯੂਨੀਫਾਰਮ ਪਾਈ ਹੋਈ ਆ, ਆਈਪੀਐਸ ਦਾ ਬੈਜ ਲਗਾਇਆ ਵਾ। ਉਸ ਦੀ ਜਿਹੜੀ ਅਸੀਂ ਤਸਦੀਕ ਕਰ ਰਹੇ ਆ।
ਹਾਂਜੀ ਸਰ, ਕੋਈ ਜਾਲੀ ਆਈਪੀਐਸ ਅਫਸਰ ਜਿਹੜੀ ਆ ਪੁਲਿਸ ਮੁਲਾਜ਼ਮ ਫੜੀ ਆ ਸਰ, ਕੀ ਕਾਰਵਾਈ ਜਿਹੜੀ ਆ ਭਿੱਖੀਵਿੰਡ ਪੁਲਿਸ ਵੱਲੋਂ ਕੀਤੀ ਜਾ ਰਹੀ?
ਇਹ ਨਾ ਜੀ ਸਿਮਰਨਜੀਤ ਕੌਰ ਨਾਮ ਦੀ ਇੱਕ ਲੜਕੀ ਆ, ਜਿਸ ਨੇ ਯੂਨੀਫਾਰਮ ਪਾਈ ਹੋਈ ਆ, ਆਈਪੀਐਸ ਦਾ ਬੈਜ ਲਗਾਇਆ ਵਾ। ਉਸ ਦੀ ਜਿਹੜੀ ਅਸੀਂ ਤਸਦੀਕ ਕਰ ਰਹੇ ਆ।
ਹਾਂਜੀ ਸਰ, ਕੋਈ ਜਾਲੀ ਆਈਪੀਐਸ ਅਫਸਰ ਜਿਹੜੀ ਆ ਪੁਲਿਸ ਮੁਲਾਜ਼ਮ ਫੜੀ ਆ ਸਰ, ਕੀ ਕਾਰਵਾਈ ਜਿਹੜੀ ਆ ਭਿੱਖੀਵਿੰਡ ਪੁਲਿਸ ਵੱਲੋਂ ਕੀਤੀ ਜਾ ਰਹੀ?
ਇਹ ਨਾ ਜੀ ਸਿਮਰਨਜੀਤ ਕੌਰ ਨਾਮ ਦੀ ਇੱਕ ਲੜਕੀ ਆ, ਜਿਸ ਨੇ ਯੂਨੀਫਾਰਮ ਪਾਈ ਹੋਈ ਆ, ਆਈਪੀਐਸ ਦਾ ਬੈਜ ਲਗਾਇਆ ਵਾ। ਉਸ ਦੀ ਜਿਹੜੀ ਅਸੀਂ ਤਸਦੀਕ ਕਰ ਰਹੇ ਆ।
ਹਾਂਜੀ ਸਰ, ਕੋਈ ਜਾਲੀ ਆਈਪੀਐਸ ਅਫਸਰ ਜਿਹੜੀ ਆ ਪੁਲਿਸ ਮੁਲਾਜ਼ਮ ਫੜੀ ਆ ਸਰ, ਕੀ ਕਾਰਵਾਈ ਜਿਹੜੀ ਆ ਭਿੱਖੀਵਿੰਡ ਪੁਲਿਸ ਵੱਲੋਂ ਕੀਤੀ ਜਾ ਰਹੀ?
ਇਹ ਨਾ ਜੀ ਸਿਮਰਨਜੀਤ ਕੌਰ ਨਾਮ ਦੀ ਇੱਕ ਲੜਕੀ ਆ, ਜਿਸ ਨੇ ਯੂਨੀਫਾਰਮ ਪਾਈ ਹੋਈ ਆ, ਆਈਪੀਐਸ ਦਾ ਬੈਜ ਲਗਾਇਆ ਵਾ। ਉਸ ਦੀ ਜਿਹੜੀ ਅਸੀਂ ਤਸਦੀਕ ਕਰ ਰਹੇ ਆ।
ਹਾਂਜੀ ਸਰ, ਕੋਈ ਜਾਲੀ ਆਈਪੀਐਸ ਅਫਸਰ ਜਿਹੜੀ ਆ ਪੁਲਿਸ ਮੁਲਾਜ਼ਮ ਫੜੀ ਆ ਸਰ, ਕੀ ਕਾਰਵਾਈ ਜਿਹੜੀ ਆ ਭਿੱਖੀਵਿੰਡ ਪੁਲਿਸ ਵੱਲੋਂ ਕੀਤੀ ਜਾ ਰਹੀ?
ਇਹ ਨਾ ਜੀ ਸਿਮਰਨਜੀਤ ਕੌਰ ਨਾਮ ਦੀ ਇੱਕ ਲੜਕੀ ਆ, ਜਿਸ ਨੇ ਯੂਨੀਫਾਰਮ ਪਾਈ ਹੋਈ ਆ, ਆਈਪੀਐਸ ਦਾ ਬੈਜ ਲਗਾਇਆ ਵਾ। ਉਸ ਦੀ ਜਿਹੜੀ ਅਸੀਂ ਤਸਦੀਕ ਕਰ ਰਹੇ ਆ।
ਹਾਂਜੀ ਸਰ, ਕੋਈ ਜਾਲੀ ਆਈਪੀਐਸ ਅਫਸਰ ਜਿਹੜੀ ਆ ਪੁਲਿਸ ਮੁਲਾਜ਼ਮ ਫੜੀ ਆ ਸਰ, ਕੀ ਕਾਰਵਾਈ ਜਿਹੜੀ ਆ ਭਿੱਖੀਵਿੰਡ ਪੁਲਿਸ ਵੱਲੋਂ ਕੀਤੀ ਜਾ ਰਹੀ?
ਇਹ ਨਾ ਜੀ ਸਿਮਰਨਜੀਤ ਕੌਰ ਨਾਮ ਦੀ ਇੱਕ ਲੜਕੀ ਆ, ਜਿਸ ਨੇ ਯੂਨੀਫਾਰਮ ਪਾਈ ਹੋਈ ਆ, ਆਈਪੀਐਸ ਦਾ ਬੈਜ ਲਗਾਇਆ ਵਾ।
ਉਸ ਦੀ ਜਿਹੜੀ ਅਸੀਂ ਤਸਦੀਕ ਕਰ ਰਹੇ ਹਾਂ।
ਹਾਂਜੀ ਸਰ, ਕੋਈ ਜਾਲੀ ਆਈਪੀਐਸ ਅਫਸਰ ਜਿਹੜੀ ਆ ਪੁਲਿਸ ਮੁਲਾਜ਼ਮ ਫੜੀ ਆ ਸਰ, ਕੀ ਕਾਰਵਾਈ ਜਿਹੜੀ ਆ ਭਿੱਖੀਵਿੰਡ ਪੁਲਿਸ ਵੱਲੋਂ ਕੀਤੀ ਜਾ ਰਹੀ?
ਇਹ ਨਾ ਜੀ ਸਿਮਰਨਜੀਤ ਕੌਰ ਨਾਮ ਦੀ ਇੱਕ ਲੜਕੀ ਆ, ਜਿਸ ਨੇ ਯੂਨੀਫਾਰਮ ਪਾਈ ਹੋਈ ਆ, ਆਈਪੀਐਸ ਦਾ ਬੈਜ ਲੱਗਾ ਹੋਇਆ ਵਾ। ਉਸ ਦੀ ਜਿਹੜੀ ਅਸੀਂ ਤਸਦੀਕ ਕਰ ਰਹੇ ਹਾਂ।
ਪੁਲਿਸ ਵਰਦੀ 'ਚ ਮੂੰਹ ਬੰਨ੍ਹ ਕੇ ਖੜੀ ਇਹ ਔਰਤ ਆਪਣੇ ਆਪ ਨੂੰ ਆਈਪੀਐਸ ਅਧਿਕਾਰੀ ਦੱਸ ਰਹੀ ਸੀ, ਜਿਸ ਨੂੰ ਥਾਣਾ ਭਿੱਖੀਵਿੰਡ ਦੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਦਰਅਸਲ ਜ਼ਿਲ੍ਹਾ ਤਰਨਤਾਰਨ ਦੇ ਥਾਣਾ ਭਿੱਖੀਵਿੰਡ ਦੀ ਪੁਲਿਸ ਦੇ ਕੋਲ ਨਾਕਾਬੰਦੀ ਦੌਰਾਨ ਇੱਕ ਅਜਿਹਾ ਕੇਸ ਸਾਹਮਣੇ ਆਇਆ ਹੈ, ਜਿਸ ਵਿੱਚ ਪੁਲਿਸ ਵਰਦੀ 'ਚ ਇੱਕ ਮਹਿਲਾ ਨੇ ਨਾਕੇ ਤੇ ਮੌਜੂਦ ਪੁਲਿਸ ਅਧਿਕਾਰੀ ਉੱਤੇ ਆਪਣੇ ਆਪ ਨੂੰ ਆਈਪੀਐਸ ਅਧਿਕਾਰੀ ਦੱਸ ਕੇ ਰੋਹਬ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਬੋਲਬਾਣੀ ਤੋਂ ਪੁਲਿਸ ਨੂੰ ਸ਼ੱਕ ਹੋਇਆ ਤਾਂ ਪੁਲਿਸ ਨੇ ਫੌਰੀ ਕਾਰਵਾਈ ਕਰਦਿਆਂ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ। ਫੜੀ ਗਈ ਨਕਲੀ ਆਈਪੀਐਸ ਅਧਿਕਾਰੀ ਦੀ ਪਹਿਚਾਣ ਸਿਮਰਜੀਤ ਕੌਰ ਵਜੋਂ ਹੋਈ ਹੈ। ਪੁਲਿਸ ਨੇ ਉਕਤ ਮਹਿਲਾ ਨੂੰ ਗ੍ਰਿਫਤਾਰ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।